ਨਹੀਂ ਨਹੀਂ ਹੁਣ ਬੱਚੇ ਹੋ ਨਾ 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 ਹੋਰ ਜੋੜ ਤਰੰਡਾ ਲਾ ਲਓ ਬਾਜਵਾ ਸਾਹਿਬ ਬਾਜਵਾ ਸਾਹਿਬ ਪਲੀਜ਼ ਪਲੀਜ਼ ਚਲੋ ਲੈਟ ਹਿਮ ਰਿਪਲਾਈ ਬਾਜਵਾ ਸਾਹਿਬ ਬੈਠ ਜਾਓ 1 ਮਿੰਟ ਬੈਠ ਜਾਓ ਤੁਹਾਡੇ ਡਰਾਮੇ ਤੋਂ ਇਲਾਵਾ ਹੋਰ ਕੋਈ ਕੰਮ ਹੈ ਜੀ ਠੀਕ ਪਲੀਜ਼ ਆਪਾਂ ਹੁਣ ਅੱਗੇ ਜੀ ਦੇਖੋ ਕਰਨੀ ਸੀਆਈਐਸ ਐਸ ਵਿਡਰੋਅ ਗੱਲ ਪਾਣੀਆਂ ਤੇ ਆ ਜੀ ਸਾਰੇ ਅਧਿਕਾਰ ਦੇ ਦਿੱਤੇ ਨੇ ਉਹ ਇਹਨਾਂ ਦੇ ਇਹਨਾਂ ਦੀ ਸਰਕਾਰ ਨੇ ਹਾਂ ਕਿਹਨੇ ਕੀਤੇ ਤੁਸੀਂ ਕੀਤੇ ਨਾ ਤੁਸੀਂ ਕੀਤੇ ਚਲੋ ਆ ਹੁਣ ਲੈ ਲੀਏ ਜਵਾਬ ਲੈ ਲੀਏ ਜੀ ਜੀ ਆਪਣਾ ਥੀਮਾ ਸਾਹਿਬ ਮੈਨੂੰ ਕਰਨ ਲੈਟ ਹਿਮ ਰਿਪਲਾਈ ਬਾਜਵਾ ਬਾਜਵਾ ਸਪੀਕਰ ਸਾਹਿਬ ਲੈਟ ਹਿਮ ਰਿਪਲਾਈ ਜੀ ਥੀਮਾ ਸਾਹਿਬ ਬੈਠ ਬੈਠ ਇੱਕ ਮਿੰਟ ਬਾਜਵਾ ਸਾਹਿਬ ਬਾਜਵਾ ਸਾਹਿਬ ਜੀ ਥੀਮਾ ਸਾਹਿਬ ਪਲੀਜ਼ ਪਲੀਜ਼ ਚਲੋ ਲੈਟ ਹਿਮ ਰਿਪਲਾਈ ਬਾਜਵਾ ਸਾਹਿਬ ਬੈਠ ਜਾਓ ਇੱਕ ਮਿੰਟ ਬੈਠ ਜਾਓ ਲੈਟ ਹਿਮ ਰਿਪਲਾਈ ਸਪੀਕਰ ਸਾਹਿਬ ਮੈਂ ਤੁਹਾਨੂੰ ਬੇਨਤੀ ਕਰੂੰਗਾ ਹਾਂ ਜੀ ਮੈਂ ਤੁਹਾਨੂੰ ਬੇਨਤੀ ਕਰੂੰਗਾ ਜਦੋਂ ਬੀਐਸਐਫ ਦਾ ਦਾਇਰਾ ਵਧਾਇਆ ਗਿਆ ਉਹ ਰਿਕਾਰਡ ਜਿਹੜਾ ਉਹ ਰਿਕਾਰਡ ਜਿਹੜਾ ਸਾਹਮਣੇ ਲਿਆਂਦਾ ਜਾਵੇ ਔਰ ਇਸੇ ਸਦਕਾ

اگے چل کر کارڈ بھی ودان سب چیش کیا جائے تاکہ پتہ لگ جائے کہ بی ایس ایف کی آگیا جیڑیا آگریس پارٹی نے دتی تھو اپا ہوں اگے چلن دیئے جی باجوا صاحب چل ٹھیک ہے اب میں بچار کر لے نا تو اڈی گال آگی میں بچار کر لے نا بہنج صاحب دا مائک کون کرو دیر تو باہر بچار کرو گے دی تو اڈی گال آگی میں بچار کر لے نا نیرے ڈرامے تو لابا اور کوئی کام بہت ٹھیک پلیز آپ آنے کے جانتے ہیں کرنی یہ سی ای ایس ای ویڈ ہے دالت پانی یہاں پہ آگی ہے آگی تو اڈی گال خیق تینکیو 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 تینک